ਜੇ ਸਾਡੇ ਕੰਮ ਕਰਦੇ ਕਿਸੇ ਬੰਦੇ ਦੇ ਖਿਲਾਫ ਇਹਨਾਂ ਨੇ ਕੋਈ ਐਕਸ਼ਨ ਲਿਆ ਨਾ, ਮੈਂ ਸੱਚੀ ਕਹਿ ਰਹੀ ਹਾਂ ਵੀ ਇਹਨਾਂ ਦਾ ਤਹਿਸ ਨਹਿਸ ਕਰ ਦਾਂਗੇ। ਬਹੁਤ ਹੋ ਗਿਆ, ਬਹੁਤ ਦੇਖ ਲਏ ਇਹਨਾਂ ਦੇ ਜ਼ੁਲਮ ਅਸੀਂ। ਪਿੰਡਾਂ ਦਾ ਅਲਰਟ ਆਇਆ, ਉਹ 'ਚ ਜਿਹੜੇ ਦੋ ਪਿੰਡ ਗਦਾਪੁਰ ਤੇ ਗੌਂਸਗੜ੍ਹ ਇਹਨਾਂ ਦੇ ਖਿਲਾਫ ਲੜ ਰਹੇ ਸੀ, ਉਹਨਾਂ ਦਾ ਨਾਮ ਹੀ ਨਹੀਂਗਾ।
ਨਹੀਂ ਪਿੰਡ ਉਹ ਤਾਂ ਭੈਣ ਮੇਰੀਏ, ਉਹ ਆਪਾਂ ਨਹੀਂ ਨਾ ਗੱਲ ਤਾਂ ਮੁੱਦਾ ਇਹ ਆ ਵੀ ਹਾਂ ਵੀ ਉਹ ਕਰਨ ਇਹ।
ਨਕਸ਼ੇ 'ਚੋਂ ਐਂ ਗਾਇਬ ਨਹੀਂ ਕਰ ਸਕਦੇ, ਐਡੀ ਕਿਸੇ ਦੀ ਔਕਾਤ ਨਹੀਂ ਸਾਡੇ ਸਾਡੇ ਐਡੀ ਕਿਸੇ ਦੀ ਔਕਾਤ ਨਹੀਂ ਵੀ ਸਾਡੇ ਪਿੰਡਾਂ ਨੂੰ ਤਬਾਹ ਕਰ ਦੇਣ। ਲੁਧਿਆਣਾ ਤਬਾਹ ਹੋ ਜੂ, ਲੁਧਿਆਣੇ 'ਚ ਦਸ ਦਸ ਫੁੱਟ ਪਾਣੀ ਆ ਜੂ, ਤਾਂ ਲੁਧਿਆਣੇ ਦੇ ਇੰਡਸਟਰੀਅਲਿਸਟ ਨੂੰ ਟੈਨਸ਼ਨ ਪੈ ਗਈ, ਉਹਨਾਂ ਨੇ ਇਹਨਾਂ ਤੇ ਪ੍ਰੈਸ਼ਰ ਪਾਤਾ, ਇਹ ਲਸਾੜੇ ਗਏ ਬੰਨ ਤੁੜਾਉਣ।
ਪਰਲੇ ਪਿੰਡਾਂ ਨੂੰ ਡੁਬੋ ਦਿਓ ਕਹਿੰਦੇ,
ਤੁਸੀਂ ਦੇਖੋ,
ਅੱਛਾ, ਕਹਿੰਦੇ ਪਰਲੇ ਪਿੰਡਾਂ ਨੂੰ।
ਹਾਂਜੀ, ਉਹਨਾਂ ਨੇ ਉੱਥੇ ਫਿਰ ਆਪਣੇ ਉਹਨਾਂ ਨੇ ਪਹਿਰੇ ਲਾਏ ਤਾਂ ਉੱਥੋਂ ਬਚਾਅ ਹੋਇਆ।
ਪਰਲੇ ਡੋਬ ਦਿਓ ਕਹਿੰਦੇ, ਪਰਲੇ ਪਿੰਡਾਂ 'ਚ ਪਾਣੀ ਛੱਡ ਦਿਓ।
ਆਰਮੀ ਵਾਲੇ ਵੀ ਉਹਨਾਂ ਨੇ ਇੱਕ ਘੰਟਾ ਜਾਂ ਡੇਢ ਘੰਟਾ ਸਾਡੇ ਨਾਲ ਕੰਮ ਕੀਤਾ ਜੀ। ਉਹਦੀ ਕੱਲ ਦੀ ਵੀਡੀਓ ਵੀ ਹੈ ਮੇਰੇ ਕੋਲ। ਇੱਕ ਘੰਟਾ ਜਾਂ ਡੇਢ ਘੰਟਾ ਕੀਤਾ, ਉਹ ਵੀ ਸਿਰਫ ਚਾਰ ਨੈਟ ਲਵਾਏ ਉਹਨਾਂ ਨੇ ਜਿਹੜੇ ਜਾਲ ਵਾਲੇ ਸੀ, ਉਸ ਵੀ ਥੈਲੇ ਅਸੀਂ ਚੱਕ ਕੇ ਖੁਦ ਪਾਏ ਪਿੰਡ ਵਾਲਿਆਂ ਨੇ। ਇਹਨਾਂ ਵਿੱਚ ਜਿਹੜੀ ਇਹਨਾਂ ਦੀ ਲੇਬਰ ਆ, ਉਹ ਸਾਰੀ ਉੱਥੇ ਬੈਠੀ ਆ, ਦਿਹਾੜੀ ਵਾਲੀ ਆ ਜੀ। ਜਿੰਨੇ ਐਨਡੀਆਰਐਫ ਵਾਲੇ ਆ ਜਾਂ ਦੂਜੇ ਆਰਮੀ ਵਾਲੇ ਆ, ਉਹ ਸਾਰੇ ਕੋਈ ਉਹ ਬੈਠਾ ਜੀ, ਕੋਈ ਉੱਧਰ ਬੈਠਾ।
ਇੱਕ ਵਜੇ ਦੇ ਕਰੀਬ ਦਸ ਫੁੱਟ ਜਿਹੜਾ ਬਚਿਆ ਹੋਇਆ ਸੀ ਬੰਨ ਤੋਂ ਉਹ ਰੁੜਿਆ। ਉਦੋਂ ਬਾਅਦ ਅਸੀਂ ਸਾਰੇ ਲੱਗੇ ਰਹੇ, ਸਵੇਰ ਤੱਕ ਪੂਰਾ ਬੰਨ ਰੁੜ ਗਿਆ।
ਇਹਦੇ ਨਾਲ
ਸਸਰਾਲੀ ਕਲੋਨੀ ਦੇ ਵਿੱਚ ਮੌਜੂਦ ਆ। ਸਵੇਰ ਦੀਆਂ ਅਫਵਾਹਾਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ ਵੀ ਬੰਨ ਟੁੱਟ ਚੁੱਕਾ ਹੋਇਆ, ਪਾਣੀ ਜਿਹੜਾ ਹੈ ਪੂਰੇ ਲੁਧਿਆਣੇ ਨੂੰ ਮਾਰ ਕਰੂਗਾ। ਇਹ ਤਾਂ ਗੱਲ ਜ਼ਰੂਰ ਹੈਗੀ ਆ, ਜੇ ਬੰਨ ਟੁੱਟਦਾ ਤਾਂ ਪੂਰੇ ਲੁਧਿਆਣੇ ਨੂੰ ਮਾਰ ਕਰ ਸਕਦਾ, ਪਰ ਲੋਕੀ ਇਹ ਤਾਂ ਕਹਿਣ ਲੱਗ ਗਏ, ਲੋਕੀ ਕਹਿੰਦੇ ਟਿੱਬਾ ਰੋਡ ਤੱਕ ਪਾਣੀ ਆ ਗਿਆ, ਕੋਈ ਕਹਿੰਦਾ ਮਿਹਰਬਾਨ ਤੱਕ ਪਾਣੀ ਆ ਗਿਆ। ਹੁਣ ਗੱਲਬਾਤ ਕਰਦੇ ਆ, ਪਿੰਡ ਦੇ ਵਿੱਚ ਮੌਜੂਦ ਆ ਐਡਵੋਕੇਟ ਸਿਮਰਨ ਗਿੱਲ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਹਾਲਾਤ ਕੀ ਆ, ਅਸਲ ਦੇ ਵਿੱਚ ਰਿਐਲਿਟੀ ਕੀ ਆ।
ਅਸਲ 'ਚ ਰਿਐਲਿਟੀ ਇਹ ਆ ਕਿ ਬੰਨ ਟੁੱਟਿਆ ਨਹੀਂ, ਬੰਨ ਬਹਿ ਗਿਆ। ਜਿਹੜਾ ਬੰਨ ਸੀ ਉਹ ਖਤਮ ਹੋ ਗਿਆ। ਹੁਣ ਜਿਹੜੇ ਖੇਤ ਨੇ ਉਹ ਬੰਨ ਉੱਚੇ ਸੀਗੇ, ਜਿੱਥੇ ਦਰਿਆ ਚੱਲ ਰਿਹਾ ਆ, ਤਾਂ ਉਹ ਖੇਤ ਆ ਹੁਣ ਹੌਲੀ ਹੌਲੀ ਖੇਤਾਂ ਨੂੰ ਢਾਹ ਲਾ ਰਿਹਾ ਆ। ਜਿਹੜਾ ਬੰਨ ਅਸਲੀ ਬੰਨ ਸੀਗਾ ਨਾ, ਉਹ ਬਿਲਕੁਲ ਵਹਿ ਗਿਆ। ਤੇ ਤੁਸੀਂ ਪਹਿਲਾਂ ਜਦੋਂ ਆ ਕੇ ਗਏ ਸੀਗੇ, ਉਦੋਂ ਤੁਸੀਂ ਦੇਖੋ ਕਿੰਨਾ ਏਰੀਆ ਪਿਆ ਸੀਗਾ, ਘੱਟੋ ਘੱਟ ਚਾਰ ਸੌ ਫੁੱਟ ਦੇ ਨੇੜੇ ਜਗ੍ਹਾ ਸੀਗੀ। ਕੱਲ ਕੱਲ ਦੇ ਵਿੱਚ ਹੀ ਕੱਲ ਕੱਲ ਦੇ ਵਿੱਚ ਪੱਚੀ ਫੁੱਟ ਦੇ ਨੇੜੇ ਗਿਰਿਆ, ਪਰਸੋਂ ਤੀਹ ਫੁੱਟ ਦੇ ਨੇੜੇ ਗਿਰਿਆ। ਸੋ ਇਸ ਤਰੀਕੇ ਨਾਲ ਪਾਣੀ ਗਿਰਿਆ, ਪਾਣੀ ਗਿਆ ਕਿਤੇ ਨਹੀਂਗਾ, ਪਾਣੀ ਵਗ ਇੱਥੇ ਹੀ ਰਿਹਾ ਆ, ਕਿਉਂਕਿ ਪਿੱਛੋਂ ਹੁਣ ਘੱਟ ਵੀ ਗਿਆ, ਅੱਜ ਬਾਰਿਸ਼ ਵੀ ਨਹੀਂ ਹੋਈ ਹੈਗੀ। ਤੇ ਇਹਨਾਂ ਨੇ ਹੁਣ ਬੰਨ ਅੱਗੇ ਲਿਆਂਦਾ। ਪਹਿਲਾਂ ਵੀ ਜਦੋਂ ਹੜ੍ਹ ਆਏ ਸੀਗੇ ਤਾਂ ਬੰਨ ਕੁਛ ਖੇਤਾਂ ਦੇ ਨਾਲ ਗੱਲ ਕਰਕੇ ਖੇਤਾਂ ਵਾਲਿਆਂ ਦੇ ਨਾਲ ਬੰਨ ਇੱਧਰ ਲਿਆਂਦਾ ਸੀ, ਹੁਣ ਫੇਰ ਬੰਨ ਇੱਧਰ ਲਿਆਂਦਾ। ਸੋ ਮਤਲਬ ਬੰਨ ਨੂੰ ਇੱਧਰ ਲਿਆਈ ਜਾਂਦੇ ਆ, ਪਰ ਜਿਹੜੇ ਬਚਾਓ ਕਾਰਜ ਜਿਵੇਂ ਕਰਨਾ ਚਾਹੀਦੇ ਉਹ ਨਹੀਂ ਕਰ ਰਹੇ।
ਕਵਰੇਜ ਹੋ ਨਹੀਂ ਰਹੇ ਪ੍ਰਸ਼ਾਸਨ।
ਨਹੀਂ ਦੇਖੋ, ਜੇ ਚੰਗੀ ਤਰੀਕੇ ਨਾਲ ਕਰਦੇ ਹੁੰਦੇ ਆ, ਪੱਥਰ ਆਇਆ ਸ਼ਨੀਵਾਰ ਦਾ ਪਿਆ ਆ, ਪੱਥਰ ਨੂੰ ਜਾਲ ਦੇ ਵਿੱਚ ਪਾ ਕੇ ਉੱਥੇ ਸਿੱਟਦੇ ਪਹਿਲਾਂ ਹੀ, ਉਹ ਉਹ ਜਿਹੜੀ ਖਾਰ ਲੱਗਦੀ ਸੀ ਉਹਨੂੰ ਬਚਾਉਂਦੇ ਨਾ, ਤਾਂ ਬੰਨ ਤਾਂ ਬਚਦਾ ਸਾਡਾ।
ਅੱਛਾ,
ਬਟ they did nothing. ਬਸ ਦੇਖੀ ਜਾਂਦੇ ਆ ਬੈਠੇ। ਇਹ ਨਹੀਂ ਮੈਂ ਕਹਿੰਦੀ ਵੀ ਨਹੀਂ ਹੈਗੇ, ਡੀਸੀ ਵੀ ਇੱਥੇ ਹੀ ਆ, ਮ- ਪੁਲਿਸ ਵਾਲੇ ਵੀ ਇੱਥੇ ਆ, ਏਡੀਸੀ ਵੀ ਇੱਥੇ ਆ, ਉਹ ਅ, ਖੰਨੇ ਵਾਲੇ ਵੀ ਇੱਥੇ ਆ, ਐਸਡੀਐਮ ਸਾਰੇ ਇੱਥੇ ਆ, but they are doing nothing.
ਸਾਰੀ ਇੱਥੇ ਨੇ ਬਾਈ।
ਇਹ ਆਪਣੇ ਆਪਣੇ ਪਿੱਠ ਸਾਰੇ ਥਪਥਪਾ ਰਹੇ ਆ, ਸੋਸ਼ਲ ਮੀਡੀਆ ਤੇ ਪੋਸਟ ਸਾਰੇ ਪਾ ਰਹੇ ਆ ਵੀ ਬਹੁਤ ਵਧੀਆ ਕੰਮ ਕਰ ਰਹੇ ਆ, ਰਾਤ ਤੋਂ ਲੱਗੇ ਹੋਏ ਨੇ,
ਕੋਈ ਨਹੀਂ ਲੱਗਿਆ ਹੋਇਆ, ਦੇਖ ਲਓ ਤੁਸੀਂ ਕੌਣ ਲੱਗਿਆ।
ਬਾਈ
ਸਿਰਫ ਸਾਡੇ ਪਿੰਡਾਂ ਦੇ ਲੋਕ ਲੱਗੇ ਹੋਏ ਨੇ, ਇੱਥੇ ਕੋਈ ਨਹੀਂ ਲੱਗਿਆ ਹੋਇਆ। ਉਹ ਟੀਮਾਂ ਉਧਰ ਬੈਠੀਆਂ ਨੇ, ਮੈਂ ਲ- ਲੰਗਰ, ਹਾਂਜੀ, ਸਾਡੇ ਲੋਕ।
ਲੱਗੇ ਹੋਏ ਆ ਜੀ, ਅਸੀਂ ਇਸੇ ਪਿੰਡ ਦੇ ਮੌਜੂਦ ਆ ਜੀ, ਅਸੀਂ ਖੁਦ ਲੱਗੇ ਆ। ਜਦੋਂ ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਸੱਠ ਫੁੱਟ ਜਾਂ ਸੱਤਰ ਫੁੱਟ ਤੇ ਅਸੀਂ ਆਪਦਾ ਕੰਮ ਕਰਾਂਗੇ। ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਜੀ ਪਾਣੀ ਦੀ ਮਾਰ ਇੰਨੀ ਜ਼ਿਆਦਾ ਵਾ ਵੀ ਸਾਡੇ ਸਾਹਮਣੇ ਡੇਢ ਦੋ ਕਿੱਲੇ ਹੜਾ ਕੇ ਰਹਿ ਗਿਆ। ਕੱਲ ਅਸੀਂ ਆਰਮੀ ਦੇ ਨਾਲ ਲਾ ਕੇ ਖੁਦ ਇਹਨੂੰ ਬੈਰੀਕੇਡ ਕੀਤਾ ਜਾਲ ਲਾ ਕੇ, ਤੇ ਉਹ ਕਹਿੰਦੇ ਹਲੇ ਵੀ ਅਸੀਂ ਸੱਠ ਫੁੱਟ ਤੇ ਕਰਾਂਗੇ ਜਦੋਂ ਐਂਡ ਹੋ ਗਿਆ। ਜਦੋਂ ਹੁਣ ਰਾਤ ਨੂੰ ਅਸੀਂ ਕਿਹਾ ਤੇ ਹੱਥ ਖੜੇ ਕਰਕੇ ਕਹਿੰਦੇ ਤੁਸੀਂ ਪਿੰਡਾਂ 'ਚ ਲੌਸਮੈਂਟ ਕਰਾ ਦਿਓ।
ਤੁਸੀਂ ਆਰਮੀ ਵਾਲੇ ਦੱਸੋ,
ਆਰਮੀ ਵਾਲੇ ਵੀ ਉਹਨਾਂ ਨੇ ਇੱਕ ਘੰਟਾ ਜਾਂ ਡੇਢ ਘੰਟਾ ਸਾਡੇ ਨਾਲ ਕੰਮ ਕੀਤਾ ਜੀ। ਉਹਦੀ ਕੱਲ ਦੀ ਵੀਡੀਓ ਵੀ ਹੈ ਮੇਰੇ ਕੋਲ, ਇੱਕ ਘੰਟਾ ਜਾਂ ਡੇਢ ਘੰਟਾ ਕੀਤਾ, ਉਹ ਵੀ ਸਿਰਫ ਚਾਰ ਨੈਟ ਲਵਾਏ ਉਹਨਾਂ ਨੇ ਜਿਹੜੇ ਜਾਲ ਵਾਲੇ ਸੀ, ਉਸ 'ਚ ਵੀ ਥੈਲੇ ਅਸੀਂ ਚੱਕ ਕੇ ਖੁਦ ਪਾਏ ਪਿੰਡ ਵਾਲਿਆਂ ਨੇ। ਇਹਨਾਂ ਵਿੱਚ ਜਿਹੜੀ ਇਹਨਾਂ ਦੀ ਲੇਬਰ ਆ ਉਹ ਸਾਰੀ ਉੱਥੇ ਬੈਠੀ ਆ, ਦਿਹਾੜੀ ਵਾਲੀ ਆ ਜੀ। ਜਿੰਨੇ ਐਨਡੀਆਰਐਫ ਵਾਲੇ ਆ ਜਾਂ ਦੂਜੇ ਆਰਮੀ ਵਾਲੇ ਆ, ਉਹ ਸਾਰੇ ਕੋਈ ਉਹ ਬੈਠਾ ਜੀ, ਕੋਈ ਉੱਧਰ ਬੈਠਾ, ਆਰਾਮ ਨਾਲ ਬੈਠੇ ਆ।
ਆਰਾਮ ਨਾਲ ਬੈਠੇ ਆ।
ਆਰਾਮ ਨਾਲ ਬੈਠੇ ਆ।
ਜਿਹੜੇ ਸੇਵਾ ਇਹ ਅਸੀਂ ਬਿਲਕੁਲ ਅਸੀਂ ਸਿਰਫ ਸੇਵਾ
ਸਾਡੇ ਮੁੰਡੇ ਦਿਨ ਰਾਤ ਸੇਵਾ ਕਰ ਰਹੇ ਆ, ਇਹ ਸੌਂਦੇ ਵੀ ਨਹੀਂਗੇ ਮੁੰਡੇ ਇੱਥੇ ਦਿਨ ਰਾਤ, ਕੋਈ ਦੋ ਘੰਟੇ ਸੌਂਦਾ। ਅੱਛਾ, ਸਾਡੇ ਜਿਹੜੇ ਪੱਤਰਕਾਰ ਸੀਗੇ ਇੱਥੇ ਦੇ, ਸੋਨੀ ਅ, ਪੰਜਾਬ ਸਿੰਘ ਚੈਨਲ ਤੋਂ, ਕਿਉਂਕਿ ਉਹ ਰਿਪੋਰਟਿੰਗ ਕਰ ਰਿਹਾ ਸੀ, ਉਦੋਂ ਚੈਨਲ ਬੰਦ ਕਰਤਾ। ਆਹ ਹਾਲਾਤ ਦੇਖੋ ਤੁਸੀਂ।
ਆਹ ਮੁੰਡਾ ਲਾਈਵ ਪਾ ਰਿਹਾ ਸੀਗਾ ਕਾਫੀ
ਹਾਂਜੀ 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 ਉਹਦਾ ਚੈਨਲ ਹੀ ਬੰਦ ਕਰਤਾ, ਉਹਦਾ ਹੈਕ ਹੋ ਗਿਆ ਪੇਜ ਚੌਵੀ ਘੰਟਿਆਂ ਦੇ ਲਈ। ਆਹ ਸਿਚੁਏਸ਼ਨ ਆ। ਜੇ ਤੁਸੀਂ ਇੱਥੇ ਨਾ ਆਉਂਦੇ, ਕਿਸੇ ਨੇ ਨਹੀਂ ਆਵਾਜ਼ ਸੁਣਨੀ ਸੀਗੀ। ਜਿੰਨੇ ਹੁਣ ਚੈਨਲ ਆ ਗਏ, ਉਸ ਚੀਜ਼ ਕਰਕੇ ਆ ਗਏ ਆ। ਆਉਂਦੇ ਆ, ਫੋਟੋਆਂ ਖਿਚਾਉਂਦੇ ਆ, ਤੁਰਦੇ ਬਣਦੇ ਆ। ਮੈਨੂੰ ਵੀ ਕਿਹਾ ਗਿਆ, ਕਹਿੰਦੇ ਹੁਣ ਨਾ ਸਰਕਾਰ ਖਿਲਾਫ ਬੋਲ, ਸਰਕਾਰ ਸਾਥ ਦੇਈ ਜਾਂਦੀ ਆ। ਮੈਂ ਦੇਖੋ ਸਰਕਾਰ ਕਿਹੜੀ ਸਾਥ ਦਿੰਦੀ ਆ। ਜੇ ਸਰਕਾਰ ਸਾਥ ਦਿੰਦੀ ਹੁੰਦੀ, ਸਾਡਾ ਬੰਨ ਰੁੜ ਜਾਂਦਾ।
ਬਾਈ ਜੀ, ਸਾਥ ਤਾਂ ਮੰਨੀਏ, ਇੱਥੇ ਅਸੀਂ ਢਾਈ ਘੰਟੇ ਹੋ ਗਏ ਬੋਲਦਿਆਂ ਨੂੰ ਇਹਨਾਂ ਨੂੰ ਕਿ ਆ ਥੈਲੇ ਉੱਦਾਂ ਸਿੱਟੀ ਜਾਂਦੇ ਨੇ। ਇਹ ਤਾਂ ਉਹਦੇ ਮੈਂ ਕਹਿੰਦਾ ਬੰਨ ਦੇ ਪਾਣੀ ਦੇ ਮੂਹਰੇ ਨੱਕਾ ਵੀ ਨਹੀਂਗਾ, ਖਾਲੇ ਨੂੰ ਨੱਕਾ ਮਾਰੇ ਦੇ ਬਰਾਬਰ ਵੀ ਨਹੀਂ। ਇਹਨਾਂ ਨੂੰ ਢਾਈ ਘੰਟੇ ਹੋ ਗਏ ਸਾਰਿਆਂ ਨੂੰ ਬੋਲਦਿਆਂ ਨੂੰ ਕਿ ਯਾਰ ਸਾਡੇ ਭੈਣ ਭਰਾ ਸਾਰੇ ਨਾਲ ਲੱਗ ਕੇ ਅਸੀਂ ਪੱਥਰ ਵੀ ਦਿੰਨੇ ਆ, ਚੁਕਾਉਂਦੇ ਆ ਤੁਹਾਨੂੰ, ਨਾਲ ਤੁਹਾਡੇ ਥੈਲੇ ਵੀ ਚੁਕਾਉਂਦੇ ਆ, ਇੱਕ ਵਾਰ ਜਾਲ ਤਾਂ ਪਾਓ। ਆ ਤੁਸੀਂ ਅੱਗੇ ਹੋ ਕੇ ਦੇਖੋ, ਜਾਲ ਉਵੇਂ ਹੀ ਪਏ ਨੇ, ਜਾਲਾਂ ਦੀਆਂ ਗੱਠਾਂ ਵੀ ਨਹੀਂ ਖੋਲੀਆਂ। ਤੇ ਪਾਣੀ ਉਧਰ ਬੰਨ ਤੇ ਜਾ ਕੇ ਦੇਖੋ, ਦੋ ਢਾਈ ਕਿੱਲੇ ਉਹ ਅੱਗੇ ਵੱਧ ਗਿਆ।
ਤੁਸੀਂ ਦੇਖ ਕੇ ਆਓ,
ਉਹ ਤਾਂ ਰੁਕਣਾ ਹੀ ਨਹੀਂ, ਰੋਕਿਆ ਰੁਕਣਾ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਈਏ ਅਸੀਂ ਪਿੰਡਾਂ ਵਾਲੇ। ਤਬਾਹ ਤਾਂ ਸਾਡੀਆਂ ਫਸਲਾਂ ਹੋਣੀਆਂ ਨੇ ਨਾ।
ਐਡੇ ਐਡੇ ਵੱਡੇ ਵੱਡੇ ਦਰਖਤ ਨਾਲ ਨਾਲ ਗਿਰ ਰਹੇ ਆ। ਐ ਪਪੂਲਰ ਤਾਂ ਮਤਲਬ ਬਹੁਤ ਛੋਟੀ ਜਿਹੀ ਚੀਜ਼ ਆ, ਵੱਡੇ ਵੱਡੇ ਦਰਖਤ ਆ ਜਿਹੜੇ ਆਪਣੇ ਰਵਾਇਤੀ ਦਰਖਤ ਹੁੰਦੇ ਆ, ਉਹ ਜਿਹਾ ਉਹ ਐਡਾ ਵੱਡਾ ਦਰਖਤ ਰੁੜਿਆ, ਸਫੇਦੇ ਰੁੜ ਗਏ।
ਪਪੂਲਰ ਤੇ ਸਾਰੀ ਇੱਥੇ ਖੇਤੀ ਸੀ ਉਹ।
ਕੱਲ ਫੋਰੈਸਟ ਵਾਲੇ ਵੀ ਇੱਥੇ ਸੀਗੇ, ਉਹਨਾਂ ਦੇ ਵੀ ਦਰਖਤ ਮਤਲਬ ਦੋ ਸੌ ਤੋਂ ਵੱਧ ਦਰਖਤ ਆ ਜਿਹੜਾ ਰੁੜਿਆ ਤੇ ਨਹੀਂ ਜਿਹੜਾ ਕੱਟਿਆ ਗਿਆ, ਤੇ ਜਿਹੜੇ ਰੁੜੇ ਉਹ ਤਾਂ ਅਣਗਿਣਤ ਆ। ਫਿਰ ਖੰਭੇ ਗਿਰ ਗਏ, ਬਿਜਲੀ ਵਾਲੇ ਖੰਭੇ। ਇੱਥੇ ਇੱਕ ਘ- ਘਰ ਆ ਕਿਸੇ ਦਾ, ਇੱਕ ਮੋਟਰ ਆ, ਉਹ ਵੀ ਢਹਿ ਜਾਣੀ ਆ। ਉਹ ਦੇਖੋ, ਉਹਦੀ ਕਗਾਰ ਦੇ ਉੱਤੇ ਆਈ ਹੋਈ ਆ। So this is the situation. ਮੋਟਰਾਂ ਸਾਡੀਆਂ ਰੁੜ ਗਈਆਂ ਲੋਕਾਂ ਦੀਆਂ, ਪਾਣੀ ਐਂ ਹੀ ਬਹਾ ਕੇ ਲੈ ਜਾਂਦਾ ਸਫੇਦੇ।
ਇੱਥੇ ਪਿੱਛੇ
ਐ ਪਪੂਲਰ ਨੂੰ ਤਾਂ ਸਮਝਦਾ ਹੀ ਕੁਛ ਨਹੀਂ, ਐਂ ਹੀ ਲੈ ਜਾਂਦਾ ਬਸ ਚੱਕ ਕੇ। ਇੱਥੇ ਬੋਰੇ ਲਾਈ ਗਏ ਆ, ਬੋਰਿਆਂ ਨੂੰ ਜਲ ਦੇ ਵਿੱਚ ਨਹੀਂ ਲਾਇਆ। ਜਿਹੜਾ ਬ- ਅੱਜ ਬੰਨ ਬੰਨਦੇ ਸੀਗੇ, ਉਹ ਦੂਜੇ ਦਿਨ ਉਹ ਉੱਡਿਆ ਹੁੰਦਾ ਸੀ।
ਮੈਂ ਹਫਤਾ ਪਹਿਲਾਂ ਖਬਰ ਕਰਕੇ ਗਿਆ ਸੀ, ਆ ਬੰਨ ਤੋਂ ਬੰਨ ਤੋਂ ਬਹੁਤ ਪਿੱਛੇ ਸੀਗਾ ਹਾਲੇ,
ਕਰਕੇ ਗਏ ਸੀ, ਕਿਹੜਾ ਏਰੀਆ ਸੀ?
ਹੁਣ ਜਾ ਕੇ ਦੇਖੋ ਬਾਈ ਜੀ, ਜਿਹੜੀ ਨੇ ਇੱਥੇ ਪਿੱਛੇ
ਹੁਣ ਬੰਨ ਵੀ ਨਹੀਂਗਾ, ਬੰਨ ਵੀ ਨਹੀਂਗਾ,
ਉਹ ਸਾਰੀ ਜ਼ਮੀਨ ਨਾਲ ਹੀ ਲੈ ਗਿਆ।
ਨਾ ਨਾ ਜੀ, ਹੈ ਹੀ ਨਹੀਂ, ਬਰਾਬਰ ਆ ਚੱਲ ਰਿਹਾ, ਬੰਨ ਹੈ ਹੀ ਨਹੀਂ।
ਬੰਨ ਪੂਰਾ ਰੁੜ ਗਿਆ। ਰਾਤ ਰਾਤ ਇੱਕ ਵਜੇ ਦੇ ਕਰੀਬ ਦਸ ਫੁੱਟ ਜਿਹੜਾ ਬਚਿਆ ਹੋਇਆ ਸੀ ਬੰਨ ਤੋਂ ਉਹ ਰੁੜਿਆ। ਉਦੋਂ ਬਾਅਦ ਅਸੀਂ ਸਾਰੇ ਲੱਗੇ ਰਹੇ, ਸਵੇਰ ਤੱਕ ਪੂਰਾ ਬੰਨ ਰੁੜ ਗਿਆ।
ਇਹਦੇ ਨਾਲ ਪਿੱਛੇ ਖੱਡ ਹੈ ਇੱਕ, ਖੱਡ ਦੇ ਵਿੱਚ ਨਾ ਉੱਥੇ ਥੈਲੇ ਫਸਾਏ ਹੋਏ ਨੇ, ਉਹ ਲੀਕੇਜ ਹੋ ਰਹੀ ਆ।
ਸਾਡਾ ਜੀ ਲੀਕੇਜ ਹੋ ਰਹੀ ਆ,
ਹਲੇ ਤੱਕ ਜਾ ਕੇ ਕਿਸੇ ਨੇ ਇਹ ਨਹੀਂ ਦੇਖਿਆ ਕਿ ਯਾਰ ਉਹ ਪਾਣੀ ਚੋਂ ਖੱਡ ਕਿਸੇ ਟਾਈਮ ਵੀ, ਮੈਂ ਕਹਿੰਦਾ ਇਹ ਨਹੀਂ ਪਤਾ ਅਗਲੀ ਇੱਕ ਮਿੰਟ ਤੋਂ ਪਹਿਲਾਂ ਉਹ ਖੱਡ ਟੁੱਟ ਜਾਵੇ।
ਜਾ ਕੇ ਦੇਖੋ ਪਾਣੀ ਬਹੁਤ ਜ਼ਿਆਦਾ ਭਰਿਆ ਉੱਥੇ।
ਹਲੇ ਤੱਕ ਉੱਥੇ ਕੋਈ ਪਹੁੰਚਿਆ ਨਹੀਂ। ਜਿਹੜੇ ਥੈਲੇ ਪਿੰਡਾਂ ਵਾਲਿਆਂ ਨੇ ਲਾਤੇ ਉਹੀ ਲੱਗੇ ਹੋਏ ਨੇ, ਹੋਰ ਉੱਥੇ ਨਵੀਂ ਵੀ ਕੋਈ ਗੱਲ ਨਹੀਂ ਗੀ।
ਇੱਕ ਇਹ ਵੀ ਗੱਲ ਆ ਵੀ ਅਸੀਂ ਮਾਲਵੇ ਵਾਲੇ ਜਿਹੜੇ ਆ, ਲੁਧਿਆਣੇ ਵਾਲੇ ਜਿਹੜੇ ਆ, ਬਾਹਰ ਜਾ ਕੇ ਸੇਵਾ ਕਰ ਰਹੇ ਆ, ਹੁਣ ਸਾਰਿਆਂ ਨੂੰ ਵਾਪਸ ਆਉਣ ਦੀ ਲੋੜ ਆ। ਮੈਂ ਤਾਂ
ਬਾਈ ਜੀ ਅਸੀਂ ਸਾਰੀਆਂ ਟੀਮਾਂ, ਮੈਂ ਡਾਕਟਰ ਹਾਂ, ਅਜਨਾਲਾ ਕਵਰ ਕਰਕੇ ਆਇਆ ਮੈਂ, ਅਜਨਾਲਾ ਲੋਹੀਆਂ, ਮੇਰੀ ਭੈਣ ਹੈ, ਖਾਲਸਾ ਏਡ 'ਚ ਸੀ, ਮੈਂ ਡਾਕਟਰੀ ਦੀ ਸੇਵਾ ਉਧਰ ਸਾਰਾ ਅੰਮ੍ਰਿਤਸਰ ਏਰੀਆ ਕਰਕੇ ਆਇਆ।
ਆ ਦੇਖੋ ਇੱਥੇ ਕਿੱਥੇ ਗਈ ਸੀ ਆ, ਉੱਥੋਂ ਆਇਆ ਆ, ਕੱਲ ਆਇਆ
ਕੱਲ ਰਾਤ ਸਾਨੂੰ ਕਾਲ ਗਈ, ਕਹਿੰਦੇ ਆਪਣੇ ਵੱਲ ਦੀ ਸਿਚੁਏਸ਼ਨ ਬਹੁਤ ਵਿਗੜ ਰਹੀ ਆ। ਅਸੀਂ ਸਾਰੇ ਰਾਤ ਹੀ ਇੱਧਰ ਵਾਪਸ ਆ ਗਏ ਤੇ ਜੱਦੇ ਅਸੀਂ ਆਏ ਆ ਇੱਥੇ ਹੀ ਜੁਟੇ ਹੋਏ ਆ ਕਿ ਆਪਦਾ ਪਹਿਲਾਂ ਹੁਣ ਆਪਦਾ ਬਚਾ ਲਈਏ, ਬਾਹਰ ਬਹੁਤ ਸੇਵਾ ਕਰ ਲਈ ਆਪਾਂ।
ਬਾਈ ਜੀ, ਇੱਕ ਦਿਨ ਪ੍ਰਸ਼ਾਸਨ ਦੇ ਬੰਦੇ ਆਏ, ਸਾਡੇ ਬੰਦੇ ਨੇ ਦੂਜੇ ਬ- ਉੱਥੋਂ ਬੰਨ ਤੋਂ ਨਾ ਸਮਾਨ ਚੱਕ ਕੇ ਇੱਥੇ ਲੈ ਆਏ ਤੇ ਉਹ ਆ ਕੇ ਇੱਥੇ ਕਹਿਣ ਲੱਗ ਰਹੇ ਅਸੀਂ ਤੁਹਾਡੇ ਖਿਲਾਫ ਐਕਸ਼ਨ ਲਵਾਂਗੇ, ਤੁਸੀਂ ਦੂਜੇ ਦਾ ਸਮਾਨ ਲੈ ਕੇ ਆ ਰਹੇ ਵੀ ਉਹ ਵੀ ਅਸੀਂ ਇਹਨਾਂ ਨੂੰ ਪੁੱਛਿਆ ਵੀ ਉਹਦੀ ਜ਼ਿੰਮੇਵਾਰੀ ਕਹਿੰਦੀ ਵੀ ਜੇ ਇੱਥੇ ਕੋਈ ਨੁਕਸਾਨ ਹੋ ਗਿਆ, ਕਹਿੰਦੇ ਇੱਥੇ ਕੁਛ ਨਹੀਂ ਹੁੰਦਾ ਤੁਹਾਡੇ, ਇਹ ਆ ਉਹ ਫਲਾਣਾ ਢਮਕਾਣਾ। ਉਹਨਾਂ ਨੂੰ ਅਸੀਂ ਕਿਹਾ ਵੀ ਅੱਠ
ਕਿਸੇ ਬੰਦੇ ਨੂੰ ਕੁਝ ਹੋ ਗਿਆ ਨਾ, ਜੇ ਸਾਡੇ ਕੰਮ ਕਰਦੇ ਕਿਸੇ ਬੰਦੇ ਦੇ ਖਿਲਾਫ ਇਹਨਾਂ ਨੇ ਕੋਈ ਐਕਸ਼ਨ ਲਿਆ ਨਾ, ਮੈਂ ਸੱਚੀ ਕਹਿ ਰਹੀ ਹਾਂ ਵੀ ਇਹਨਾਂ ਦਾ ਤਹਿਸ ਨਹਿਸ ਕਰ ਦਾਂਗੇ। ਬਹੁਤ ਹੋ ਗਿਆ, ਬਹੁਤ ਦੇਖ ਲਏ ਇਹਨਾਂ ਦੇ ਜ਼ੁਲਮ ਅਸੀਂ। ਐ ਥੋੜੀ ਆ ਦੇਖੋ ਸਾਡੇ ਮਤਲਬ ਮੁੰਡੇ ਮਿਹਨਤ ਕਰ ਰਹੇ ਆ ਤੇ ਇਹਨਾਂ ਦੇ ਖਿਲਾਫ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ।
ਉਹਨਾਂ ਨੂੰ ਕਹਿੰਦੇ ਇਹ ਤੁਹਾਡੇ ਮੰਡੀਰ ਲਾ ਰਹੀ, ਹੁਣ ਆਪ ਆਪਦੇ ਘਰੇ ਭਜਾਓ।
ਕਦੇ ਮੁੰਡਿਆਂ ਨੂੰ ਤਾਂ ਧਮਕੀਆਂ ਦੇ ਰਹੇ ਆ, ਜਿਹੜਾ ਚੈਨਲ ਚਲਾਉਂਦਾ ਸੀ ਤੂੰ ਚੈਨਲ ਚਲਾਈ ਜਾਣਾ ਬੰਦ ਕਰ। ਇਹ this is not done. ਮਤਲਬ ਇਹ ਕੋਈ ਡੈਮੋਕ੍ਰੇਸੀ ਹੈ, ਇਹ ਕੋਈ ਤਰੀਕਾ ਆ? ਅਸੀਂ ਸੱਚ ਬੋਲਦੇ ਹਾਂ ਤਾਂ ਸਾਡੇ ਨਾਲ ਤੁਸੀਂ ਆਹ ਕਰੋਗੇ। ਆਹ ਹਾਲਤ ਦੇਖੋ, ਰੋਣ ਵਾਲਾ ਹੋਇਆ ਪਿਆ।
ਦੇਖੋ ਜੀ, ਉੱਥੇ ਉਹਨਾਂ ਨੇ ਬੋਰੇ ਚੱਕ ਕੇ ਲਾਏ, ਉਹਨਾਂ ਨੂੰ ਕਹਿੰਦੇ ਇਹ ਤਾਂ ਮੰਡੀਰ ਲੱਗ ਰਹੀ, ਉਹਨਾਂ ਨੂੰ ਆਪਦੇ ਘਰੇ ਭਜਾਓ, ਇੱਥੇ ਕੁਛ ਨਹੀਂ ਹੁੰਦਾ ਜੀ, ਇਹ ਬਹੁਤ ਫਲਾਣਾ ਢਮਕਾਣਾ। ਇਹ ਗੱਲਾਂ ਉਹਨਾਂ ਦੇ
ਆਪ ਕਰਨਾ ਨਹੀਂ ਤਾਂ ਦੂਜਿਆਂ ਨੂੰ ਕਰਨ ਨਹੀਂ ਦੇਣਾ।
ਬਾਈ ਐਂਡ
ਆਪ ਦੂਜੇ ਨੂੰ ਨਹੀਂ ਕਰਨ ਦੇਣਾ, ਉਹਨਾਂ ਨੂੰ ਵੀ ਨਹੀਂ ਕਰਨ ਦਿੱਤਾ, ਉਹਨਾਂ ਨੂੰ ਸਾਰਿਆਂ ਨੂੰ ਆਪ ਆਪਦੇ ਘਰੇ ਤੋਰ ਕੇ ਮੁੜ ਗਿਆ। ਦੇਖ ਲਓ, ਤਿੰਨ ਦਿਨਾਂ ਦੇ ਵਿੱਚ ਬੰਨ ਸਾਰਾ ਬੰਨ ਢਹਿ ਗਿਆ।
ਬਾਈ ਲਾਸਟ ਸਿਚੁਏਸ਼ਨ ਆ, ਤੁਸੀਂ ਬੰਨ ਦੇ ਉੱਪਰ ਜਾ ਕੇ ਦੇਖੋ ਗਿਣਵੇਂ ਅਸੀਂ ਚਲੋ ਹੁਣ ਤੁਹਾਨੂੰ ਦੱਸ ਰਹੇ ਹਾਂ, ਘੰਟਾ ਅੱਧਾ ਘੰਟਾ ਕਿ ਉਹ ਟਿਕਿਆ ਰਹਿ ਜਵੇ, ਇੰਨਾ ਵੀ ਇੰਨਾ ਵੀ ਅਸੀਂ ਕਹਿੰਦੇ ਕਿ ਘੰਟਾ ਡੇਢ ਘੰਟਾ ਹੋਰ ਟਿਕਿਆ ਰਹਿ ਜਵੇ, ਇਹੀ ਬਹੁਤ ਆ।
ਉਹ ਤਾਂ ਜੀ ਸਵੇਰੇ ਟੁੱਟ ਗਿਆ ਸੀ
ਹਲੇ ਵੀ ਉਹ ਕਹੀ ਜਾਂਦੇ ਨਹੀਂ ਜਾਂਦਾ ਪਾਣੀ, ਕਿਤੇ ਨਹੀਂ ਜਾਂਦਾ। ਬਾਈ ਪਾਣੀ ਦਾ ਵਹਾਅ ਦੇਖ ਯਾਰ ਜਾ ਕੇ ਉੱਥੇ, ਪਾਣੀ ਉਹਦਾ ਦਰਖਤ ਸੀ ਉਹਦੇ ਕਰਕੇ ਰੁਕਿਆ ਹੋਇਆ।
ਬੰਨ ਤਾਂ ਜੀ ਸਵੇਰੇ ਟੁੱਟ ਗਿਆ ਸੀ, ਉਹ ਤਾਂ ਕੋਈ ਦਰਖਤ ਵਿਚਾਰਾ ਵਿੱਚ ਡਿੱਗ ਗਿਆ, ਉਹਦੇ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਹੁਣ ਤੱਕ ਅੱਧਾ ਪਿੰਡ ਰੁੜ ਜਾਣਾ ਸੀ।
ਲਈ ਤਾਂ ਲਾਈਫ ਜੈਕਟਾਂ ਲਈ ਫਿਰਦੇ ਆ, ਉਹ ਦੇਖੋ ਜਾ ਕੇ
ਉਹ ਦੇਖੋ ਤਾਂ ਅਸੀਂ ਆਪ ਤਾਂ ਪਾ
ਉਹ
ਆਪ ਲਾਈਫ ਜੈਕਟਾਂ ਲਈ
ਲੀਆਂ
ਐਨਡੀਆਰਐਫ ਦੇ ਬੰਦੇ ਸਾਰੇ ਗੁਰਦੁਆਰੇ ਜਾ ਕੇ ਲੰਗਰ ਛਕਣ ਲੱਗ ਰਹੇ ਆ।
ਫਿਰਦੇ ਆ, ਤਾਂ ਆਪ ਕੋਈ ਉਹ ਪਰੇ ਜਾ ਕੇ ਪੁਲਿਸ ਵਾਲੇ ਖੜੇ ਨੇ।
ਉਹ ਆਪਣੇ ਪਿੱਛੇ ਉਹ ਲੋਕੀ ਰੋਕੀ ਜਾਂਦੇ ਆ।
ਬਾਈ। ਉਹ ਬਾਈ ਜੀ ਅਸੀਂ ਦੋ ਘੰਟਿਆਂ ਤੋਂ ਏਡੀਸੀ ਸਾਹਿਬ ਨੂੰ ਲੱਭ ਰਹੇ ਹਾਂ ਕਿ ਉਹਨਾਂ ਨੂੰ ਬੇਨਤੀ ਕਰੀਏ ਕਿ ਬਾਈ ਜੀ ਰਿਕੁਐਸਟ ਆ, ਸਾਡੇ ਨਾਲ ਸਾਥ ਦੇਵੋ ਮਾੜਾ ਜਿਹਾ, ਕਿ ਅਸੀਂ ਤੁਹਾਡੇ ਨਾਲ ਲੱਗਦੇ ਹਾਂ।
ਹਾਂ, ਤੇ ਤੇ ਸਾਡੇ ਲੋਕਾਂ ਦੇ ਖਿਲਾਫ ਇਹ ਐਕਸ਼ਨ ਲੈਣਗੇ।
ਪਿੰਡਾਂ ਵਾਲੇ ਸਾਰੇ ਵੀਰ ਨੇ ਸਾਡੀਆਂ, ਸਾਰੇ ਸੇਵਾ ਵਾਲੇ ਵੀਰ ਨੇ, ਕਿ ਆਪਾਂ ਇਹਨੂੰ ਪੱਥਰ ਚਕਾਈਏ, ਤੁਹਾਨੂੰ ਅਸੀਂ ਜਿੰਨਾ ਸਾਥ ਹੋ ਸਕਦਾ ਦਈਏ ਤੁਹਾਡਾ, ਕਿ ਆਪਾਂ ਰੋਕ ਲਈਏ ਇਹਨੂੰ ਇੱਥੇ ਹੀ। ਪਰ ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਵੇਰੇ ਮੈਂ ਰਿਪੋਰਟਿੰਗ ਕੀਤੀ ਕਿ ਆਰਮੀ ਲੱਗ ਗਈ ਆ, ਤੇ ਜਦੋਂ ਮੈਂ ਆ ਕੇ ਦੇਖਿਆ ਇੱਥੇ ਕੋਈ ਆਰਮੀ ਨਹੀਂ ਸੀ।
ਹਲੇ ਵੀ ਜੀ ਅੱਧੇ ਨਾਲੋਂ ਵੱਧ ਬੰਨ ਖੁਰ ਗਿਆ।
ਤਾਂ ਹੁਣ ਮਤਲਬ ਇਦੋਂ ਬਾਅਦ ਕੀ, ਮਤਲਬ ਸਾਡੇ ਨਾਲ ਇੰਨੀ ਬੇਇਨਸਾਫੀ ਸਾਡੇ ਲੋਕਾਂ ਨਾਲ। ਅੱਛਾ, ਮੈਂ ਆਪਣੀ ਇੱਕ ਹੋਰ ਚੀਜ਼ ਦੱਸਦੀ ਹਾਂ, ਪਿੰਡਾਂ ਦਾ ਅਲਰਟ ਆਇਆ, ਉਹ 'ਚ ਜਿਹੜੇ ਦੋ ਪਿੰਡ ਗਦਾਪੁਰ ਤੇ ਗੌਂਸਗੜ੍ਹ ਇਹਨਾਂ ਦੇ ਖਿਲਾਫ ਲੜ ਰਹੇ ਸੀ, ਉਹਨਾਂ ਦਾ ਨਾਮ ਹੀ ਨਹੀਂਗਾ।
ਨਾਲੇ ਸਾਰਿਆਂ ਨਾਲੋਂ ਪਹਿਲਾਂ ਮਾਰ ਇਹੀ ਆ।
ਹਾਂ, ਮੈਂ ਵੀ ਦੇਖ ਰਿਹਾ ਸੀਗਾ।
ਹਾਂ, ਸਾਡੇ ਪਿੰਡ ਦਾ ਨਾਲੇ ਨਾਲੇ ਇੱਥੇ ਪਹਿਲਾਂ ਇੱਧਰ ਜਾਊ, ਫਿਰ ਗਦਾਪੁਰ, ਫਿਰ ਗੌਂਸਗੜ੍ਹ, ਸਾਡੇ ਪਿੰਡਾਂ ਦੇ ਨਾਮ ਹੀ ਨਹੀਂਗੇ।
ਆ ਆਹ ਦਾ ਹਾਲਾਤ ਨੇ ਸਾਡੇ,
ਹੁਣ ਇਹ ਰਾਜਨੀਤੀ ਹੋਈ ਜਦੋਂ ਨਾ ਹੀ ਦੇ ਰੱਖੇ, ਸਾਰਿਆਂ ਨਾਲੋਂ ਪਹਿਲਾਂ ਮਾਰ ਹੀ ਇਹ ਪਿੰਡਾਂ ਨੂੰ ਤੇ ਇਹ ਫਸਲਾਂ ਨੂੰ ਪੈਣੀ ਆ। ਬਾਈ ਜੀ, ਸਾਰਾ ਸਾਲ ਖਾਣਾ ਕਿਸਾਨਾਂ ਨੇ, ਜੇ ਇਹੀ ਬਚਾਉਣੀਆਂ ਨੇ ਤਾਂ ਉਹ ਬਾ ਰੱਬ ਰਾਖਾ ਹੀ ਆ ਹੁਣ ਸਾਡਾ ਤਾਂ।
ਕਿਉਂਕਿ ਇੱਥੇ ਨਾ ਜਿਹੜੇ ਮੂਹਰੇ ਬੈਠੇ ਨੇ ਇਹ ਜ਼ਿਆਦਾ ਦਿਹਾੜੀਦਾਰ ਤੇ ਗਰੀਬ ਤਬਕੇ ਦੇ ਲੋਕ ਆ, ਕੋਈ ਦੁੱਧ ਵੇਚ ਕੇ ਕੋਈ ਕਿਵੇਂ ਵੀ ਆਪਣਾ ਨਾ ਗੁਜ਼ਾਰਾ ਕਰਦੇ ਆ। ਤਾਂ ਅਸੀਂ ਤਾਂ ਇਹੀ ਅਰਦਾਸ ਕਰਾਂਗੇ ਪਰਮਾਤਮਾ ਇਹੋ ਜਿਹੀ ਕੋਈ ਅਣਹੋਣੀ ਨਾ ਹੋਵੇ ਤੇ ਖਵਾਜਾ ਪੀਰ ਨੂੰ ਤੰਗ ਕੀਤਾ ਆ ਉਹ ਆਪਣਾ ਮਤਲਬ ਰੁੱਖ ਮੋੜ ਲੈਣ। ਮੈਂ ਤਾਂ ਇਹੀ ਕਵਾਂਗੇ ਸਾਡੇ ਲੋਕਾਂ ਦੀ ਜਿਹੜੇ ਘਰ-ਬਾਰ ਬਚੇ ਰਹਿਣ।
ਤੁਹਾਨੂੰ ਕੀ ਲੱਗਦਾ ਇਹ ਸਭ ਕੁਝ ਮਾਈਨਿੰਗ ਕਰਕੇ ਹੋ ਰਿਹਾ?
ਕੱਲਾ ਮਾਈਨਿੰਗ ਨਹੀਂ ਗੀ, ਆਬਵੀਅਸ ਬੀਬੀਐਮ ਇਹਦੇ ਵਿੱਚ ਇਨਵੋਲਵ ਆ। ਜਦੋਂ ਪਾਣੀ ਛੱਡਣਾ ਚਾਹੀਦਾ ਸੀਗਾ ਉਦੋਂ ਪਾਣੀ ਨਹੀਂ ਛੱਡਿਆ ਗਿਆ, ਉਦੋਂ ਬਿਲਕੁਲ ਖਾਲੀ ਸੀਗੇ। ਸੋ ਇਹ ਸਾਰਾ ਮਿਲੀ ਭੁਗਤ ਨਾਲ ਹੁੰਦਾ ਸਾਰਿਆਂ ਦੀ, ਸੈਂਟਰ ਤੇ ਸਟੇਟ ਦੀ। ਫਿਰ ਇਹ ਡਰਾਮੇ ਕਰਦੇ ਨੇ ਸਾਰਿਆਂ ਦੇ, ਮੈਨਮੇਡ ਹੈਗੇ ਨੇ ਫਲੱਡ। ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ, ਮੈਂ ਛੇ ਛੇ ਮਹੀਨੇ ਪਹਿਲਾਂ ਵੀ ਮਾਰਚ ਦੇ ਵਿੱਚ ਕਿਹਾ ਸੀਗਾ ਕਿ ਹੈਵੀ ਫਲੱਡ ਆਉਣੇ, ਹੈਵੀ ਬਰਸਾਤ ਆਉਣੀ ਆ, ਫਲੱਡ ਆਊਗਾ। ਤਾਂ ਉਸ ਸਮੇਂ ਬੰਨਾਂ ਦੀ ਮੁਰੰਮਤ ਕਰਨ ਆਏ, ਉਦੋਂ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਉਦੋਂ ਠੋਕਰ ਲਾ ਸਕਦੇ ਸੀ ਜੇ ਬਚਾਉਣਾ ਹੁੰਦਾ ਇਹਨਾਂ ਨੇ, ਦੇ did nothing. ਤਾਂ ਅਸੀਂ ਰੋ ਰਹੇ ਹਾਂ। ਇਹ ਮੈਨਮੇਡ ਇਸੇ ਲਈ ਆ ਕਿਉਂਕਿ ਇਹ ਕਸੂਰਵਾਰ ਆ। ਮਾਈਨਿੰਗ ਨੇ ਰੇਤਾ ਇੱਧਰੋਂ ਚੱਕੇ ਕਰਕੇ ਵਹਾਅ ਇੱਧਰ ਦੀ ਹੋ ਗਿਆ, ਤੇ ਦੂਜਾ ਜਿਹੜਾ ਪਾਣੀ ਜਦੋਂ ਛੱਡਣਾ ਚਾਹੀਦਾ ਸੀ ਉਦੋਂ ਨਾ ਛੱਡਣ ਕਰਕੇ, ਤੇ ਹੁਣ ਸਾਰਾ
ਜਦੋਂ ਇਹਨਾਂ ਨੇ ਪਾਣੀ ਬਾਹਰਲੀਆਂ ਸਟੇਟਾਂ ਨੂੰ ਦੇਣਾ ਹੁੰਦਾ, ਉਹਦੇ ਲਈ ਉਹ ਪਾਣੀ ਇਕੱਠਾ ਕਰਦੇ ਆ ਨਾ ਡੈਮ 'ਚ। ਇਹਨਾਂ ਨੂੰ ਪਤਾ ਕਿ ਹਾਂ ਵੀ ਅੱਗੇ ਸਾਉਣ ਦੇ ਮਹੀਨੇ 'ਚ ਪਾਣੀ ਤੇ ਬਾਰਿਸ਼ਾਂ ਬਹੁਤ ਜ਼ਿਆਦਾ ਹੋਣੀਆਂ ਨੇ, ਉਹ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਵੀ ਰਿਲੀਜ਼ ਕਰ ਸਕਦੇ ਸੀ, ਜਾਂ ਬੰਨ੍ਹ ਦੀ ਸਫਾਈ ਹੋਣੇ ਵਾਲੀ ਆ ਦਰਿਆ ਦੀ, ਦਰਿਆ ਨੂੰ ਵਿਚਾਲੋਂ ਸਾਫ਼ ਵੀ ਕੀਤਾ ਜਾ ਸਕਦਾ ਸੀ, ਉਹ ਕੀਤਾ ਹੀ ਨਹੀਂ ਸਾਫ਼। ਇਹ ਸਰਕਾਰਾਂ ਦੀਆਂ ਹੀ ਨੇ, ਵਿੱਚੋਂ ਬਿਲਕੁਲ ਖਾਲੀ ਪਿਆ, ਦੇਖੋ ਖਾਲੀ ਪਿਆ ਵਿੱਚੋਂ ਦਰਿਆ,
ਵਿੱਚੋਂ ਖਾਲੀ ਪਿਆ ਆ, ਜਾ ਕੇ ਦੇਖਿਓ ਇੱਧਰ ਵਗ ਰਿਹਾ, ਵਿੱਚੋਂ ਖਾਲੀ ਪਿਆ ਆ, ਕਾਈ ਉੱਗੀ ਹੋਈ ਆ।
ਸਰ, ਪਰਲੀ ਸਾਈਡ ਜਮਾ ਪਾਣੀ, ਇੱਕ ਬੂੰਦ ਪਾਣੀ ਨਹੀਂ
ਇੱਕ
ਆ ਇਸੇ ਕਰਕੇ
ਹੈ।
ਬੂੰਦ ਪਾਣੀ ਨਹੀਂ, ਸਾਰੇ
ਤਾਂ ਰੋ ਰਹੇ ਆ ਅਸੀਂ ਵੀ ਸਾਡੇ ਲੋਕ ਮਾਰੇ। ਅੱਛਾ ਫਿਰ ਇੱਕ ਚੀਜ਼ ਹੋਰ,
ਉਧਰਲੀ ਸਾਈਡ ਖਾਲੀ ਪਿਆ ਸਾਰਾ।
ਖਾਲੀ ਪਿਆ ਜੀ, ਖਾਲੀ।
ਜਦੋਂ ਕੱਲ ਗੱਲ ਉੱਡ ਗਈ ਵੀ ਲੁਧਿਆਣਾ ਤਬਾਹ ਹੋ ਜੂ, ਲੁਧਿਆਣੇ 'ਚ ਦਸ ਦਸ ਫੁੱਟ ਪਾਣੀ ਆ ਜੂ, ਤਾਂ ਲੁਧਿਆਣੇ ਦੇ ਇੰਡਸਟਰੀਲਿਸਟ ਨੂੰ ਟੈਨਸ਼ਨ ਪੈ ਗਈ, ਉਹਨਾਂ ਨੇ ਇਹਨਾਂ ਤੇ ਪ੍ਰੈਸ਼ਰ ਪਾਤਾ, ਇਹ ਲਸਾੜੇ ਗਏ ਬੰਨ ਤੁੜਾਉਣ।
ਉਹਨਾਂ ਨੇ ਭਜਾਇਆ ਜੀ
ਪਰਲੇ ਪਿੰਡਾਂ ਨੂੰ
ਸਰ,
ਤੁਸੀਂ ਦੇਖੋ
ਡੁਬੋ ਦੋ ਕਹਿੰਦੇ,
ਉਧਰ ਵਾਲੇ ਪਿੰਡ ਵਾਲੇ ਨੇ ਜਲੂਸ ਕੱਢਤਾ, ਇੱਧਰ ਵਾਲੇ ਲੁਧਿਆਣੇ ਦਾ।
ਅੱਛਾ, ਕਹਿੰਦੇ ਪਰਲੇ ਪਿੰਡਾਂ ਨੂੰ।
ਹਾਂਜੀ,
ਪਰਲੇ ਡੋਬ ਦੋ ਕਹਿੰਦੇ, ਪਰਲੇ ਪਿੰਡਾਂ 'ਚ ਪਾਣੀ ਛੱਡ ਦੋ।
ਉਹਨਾਂ ਨੇ ਉੱਥੇ ਫਿਰ ਆਪਣੇ ਉਹਨਾਂ ਨੇ ਪਹਿਰੇ ਲਾਏ ਤਾਂ ਉੱਥੋਂ ਬਚਾਅ ਹੋਇਆ।
ਨਹੀਂ ਤੇ ਇਹਨਾਂ ਨੇ ਉਧਰ ਵਾਲੇ ਬੰਨ ਵੀ ਤੋੜ ਦੇਣੇ ਸੀ ਜਾ ਕੇ।
ਸੋ ਆ ਆ ਹਾਲਾਤ ਆ।
ਛੇ ਛੇ ਸੱਤ ਸੱਤ ਦਿਨ ਲਾਉਂਦੇ ਰਹੇ ਇੱਥੇ ਬੋਰੇ ਬੋਰੇ ਰਾਤ।
ਬਾਈ ਜੀ, ਜਦ ਪਿੰਡ ਗਾਇਬ ਕਰ ਸਕਦੇ ਆ, ਜਿਹੜੇ ਜਿਹੜੇ ਪਿੰਡਾਂ ਨੂੰ ਪਹਿਲਾਂ ਮਾਰ ਪੈਣੀ ਆ, ਤੇ ਕੀ ਨਹੀਂ ਕਰ ਸਕਦੀ ਸਰਕਾਰ? ਪਾਣੀ ਪਹਿਲਾਂ ਪਾਣੀ ਵੀ ਛੱਡ ਸਕਦੀ ਸੀ, ਪਿੰਡ ਵੀ ਬਚਾ ਸਕਦੀ।
ਸਰ, ਉਦਾਂ ਦੇ ਉਸ ਉਸ ਦਿਨ ਦੇ ਬੰਨ ਦੂਜੇ ਲੱਗ ਸਕਦੇ ਸੀ।
ਹੁਣ ਤੁਸੀਂ ਉਹ ਸਾਰਿਆਂ ਨੇ ਪੜ੍ਹਿਆ ਨਾ ਕਿਹੜੇ ਕਿਹੜੇ ਪਿੰਡ ਮਾਰ ਆਉਂਦੇ ਆ, ਤੇ ਆਹ ਤਿੰਨ ਪਿੰਡ ਹੈ ਨਹੀਂਗੇ ਜਿਹੜੇ ਨਾਲ ਲੱਗਦੇ ਨੇ,
ਮੇਰੇ ਤਾਂ ਪਹਿਲਾਂ ਮੈਂ ਦੁਬਾਰਾ ਵੀ ਚੈੱਕ ਕੀਤਾ, ਮੈਂ ਜਦੋਂ ਖਬਰ ਵੀ ਪੜ੍ਹੀ ਆ, ਮੇਰਾ ਪਹਿਲਾਂ ਇਹੀ ਆਇਆ ਵੀ ਨੇੜੇ ਤਾਂ ਗੌਂਸਗੜ੍ਹ ਆ।
ਨੇੜੇ ਤਾਂ ਇਹ ਪਿੰਡ ਨੇ ਨਾ, ਇਹ ਇੱਕ ਹੈ ਹੀ ਨਹੀਂ। ਗੌਂਸਗੜ੍ਹ ਕਿੱਥੇ ਆ ਜਾਂ ਆਹ ਕਿੱਥੇ ਨੇ?
ਮੈਂ ਆਪਦੇ ਵਾਲੇ ਚ ਬਾਅਦ ਚ ਐਡ ਕੀਤਾ, ਪਰ ਪ੍ਰਸ਼ਾਸਨ ਨੇ ਕਿਤੇ ਵੀ ਸਾਡੇ ਪਿੰਡ ਦਾ ਨਾਮ ਹੀ ਨਹੀਂ ਪਾਇਆ, ਕਿਉਂਕਿ ਕੱਲ ਡੀਸੀ ਨਾਲ ਵੀ ਬਹਿਸ ਹੋਈ ਆ। ਕੀ ਆ ਐ ਇਹ ਦੋ ਹੀ ਪਿੰਡ ਕਿਉਂ ਛੁੱਟੇ? ਸੋਚਣ ਵਾਲੀ ਗੱਲ ਆ, ਗਦਾਪੁਰ ਤੇ ਗੌਂਸਗੜ੍ਹ ਹੀ ਕਿਉਂ ਛੁੱਟਿਆ?
ਜਾਂ ਤਾਂ ਉਹਨਾਂ ਨੂੰ ਪਹਿਲਾਂ ਹੀ ਪਲੈਨਿੰਗ ਆ ਕਿ ਇਹ ਪਹਿ ਉਹੀ ਰੁੜ ਜਾਣੇ ਨੇ, ਕਿ ਇਹਨਾਂ ਨਾਮੋ ਨਿਸ਼ਾਨ ਨਹੀਂ ਰਹਿਣਾ ਇਹ ਪਿੰਡਾਂ ਦਾ। ਦੱਸੋ ਕਿ ਇਹੀ ਆ ਕਿ ਪਹਿਲਾਂ ਹੀ ਨਕਸ਼ੇ ਜੋ ਗਾਇਬ ਕਰਤੇ ਉਹਨਾਂ ਨੇ।
ਨਹੀਂ ਐ ਤਾਂ ਪਿੰਡ ਸਾਡਾ ਉੱਚਾ ਆ, ਨਕਸ਼ੇ 'ਚੋਂ ਐ ਗਾਇਬ ਨਹੀਂ ਕਰ ਸਕਦੇ।
ਨਹੀਂ ਪਿੰਡ ਉਹ ਤਾਂ ਭੈਣ ਮੇਰੀਏ, ਉਹ ਆਪਾਂ ਨਹੀਂ ਨਾ ਗੱਲ ਤਾਂ ਮੁੱਦਾ ਇਹ ਆ ਕਿ ਹਾਂ ਵੀ ਉਹ ਕਰਨ ਇਹ।
ਐਡੀ ਕਿਸੇ ਦੀ ਔਕਾਤ ਨਹੀਂ ਸਾਡੇ ਸਾਡੇ ਐਡੀ ਕਿਸੇ ਦੀ ਔਕਾਤ ਨਹੀਂ ਵੀ ਸਾਡੇ ਪਿੰਡਾਂ ਨੂੰ ਤਬਾਹ ਕਰ ਦੇਣ, ਸਿੱਧੀ ਜੀ ਗੱਲ ਆ।
ਕਹਿੰਦਾ।
ਦੋ ਤਿੰਨ ਵਾਰੀ ਅਸੀਂ ਕਹਿ ਰਹੇ ਹਾਂ, ਉੱਥੇ ਸੇਮ ਪੈ ਰਹੀ ਹੈ, ਸੇਮ ਦਾ ਮਤਲਬ ਲੀਕੇਜ ਹੋ ਰਹੀ ਹੈ ਥੱਲੇ ਦੀ। ਇਦੂ ਜਾਣੀ ਕਿ ਦੋ ਕਿੱਲੇ ਛੱਡ ਕੇ ਲੀਕੇਜ ਹੋ ਰਹੀ ਹੈ, ਪਾਣੀ ਦਾ ਪ੍ਰੈਸ਼ਰ ਤੇ ਵਹਾਅ ਉਹਦੇ ਥੱਲੇ ਦੀ ਆ ਰਿਹਾ, ਮਤਲਬ ਉੱਥੇ ਥੈਲੇ ਲਾਇਆ
ਬਾਈ ਜੀ ਉਹਦਾ ਉਹਦਾ ਜਵਾਬ ਇਹ ਆ, ਤੁਹਾਡੇ ਕਹਿੰਦੇ ਪੰਜ ਨਹਿਰਾਂ,
ਆ ਜਿਹੜੀ ਆ ਜਿਹੜੀ ਟਰਾਲੀਆਂ ਆ ਰਹੀਆਂ, ਫਿਰ ਲੋਕ ਲੈ ਕੇ ਆ ਰਹੇ ਨੇ?
ਲੋਕ ਆਪਣੀ ਸੇਵਾ ਲੈ ਕੇ ਆ ਰਹੇ
ਲੋਕ ਲੈ ਕੇ ਆਏ
ਸਰ, ਇਹ ਸੇਵਾ ਚੱਲਦੀ ਪਈ
ਜੀ।
ਹੁਣ ਹੁਣ ਇਹ
ਬਾਈ ਜੀ ਨੇ ਨਾ ਇੱਕ
ਦੇਖੋ ਜੀ।
ਹੁਣ ਜਿਹੜੀ ਦੇਖੋ ਜਿਨ੍ਹਾਂ ਨਾਲ ਸਾਡੀ ਲੜਾਈ ਚੱਲਦੀ ਸੀਗੀ, ਉਹਨਾਂ ਦੀ ਡਿਊਟੀ ਲੱਗੀ ਹੋਈ ਆ। ਉਹ ਕਹਿੰਦੇ ਅਸੀਂ ਰੇਤੇ ਤੋਂ ਕਮਾਇਆ ਆ ਤੇ ਹੁਣ ਲੈ ਕੇ ਆਵਾਂਗੇ, ਇਹ ਉਹਨਾਂ ਵੱਲੋਂ ਆ ਰਹੀ ਆ।
ਸਰ, ਉਦਣ ਦੇ ਕਿੱਥੇ ਗਿਆ ਸੀ?
ਪਰ ਪਹਿਲਾਂ ਉਹ ਆਏ ਨਹੀਂ, ਪਹਿਲਾਂ ਉਹ ਆਏ ਨਹੀਂ, ਪਹਿਲਾਂ ਸਾਡੇ ਪਿੰਡਾਂ ਵਾਲੇ ਸੀਗੇ।
ਉਦਣ ਦੀ ਕਮਾਈ ਕੀਤੀ, ਉਦਣ ਉਦਣ ਦਿਖਾ ਦਿੰਦੇ ਕਮਾਈ ਆਪਦੀ।
ਹੁਣ ਉਹ ਕੱਲ ਇਹਨਾਂ ਦੇ ਜਿਹੜੇ ਹੈੱਡ ਆ, ਉਹਨਾਂ ਦਾ ਮੈਸੇਜ ਘੁੰਮ ਰਿਹਾ ਸਾਰੇ ਪਾਸੇ ਕਿ ਆਪਾਂ ਇੱਥੇ ਲੈ ਕੇ ਜਾਣਾ ਆ ਨੌ ਵਜੇ ਤੋਂ। ਸ਼ਾਇਦ ਮੈਨੂੰ ਨਹੀਂ ਪਤਾ ਕਿ ਲੋਕ ਲੈ ਕੇ ਆ ਰਹੇ ਆ ਤੇ ਇਹ ਸੇਵਾ ਇਹ ਸੇਵਾ ਵਾਲੇ ਆ ਤੇ ਕੁਛ ਕੋ ਵੀ ਲੈ ਕੇ ਆ ਰਹੇ ਆ। ਆਈ ਮੀਨ ਜੇ ਜੋ ਚੀਜ਼ ਹੈਗੀ
ਬਾਈ ਜੀ ਨੇ ਨਾ ਇੱਕ ਸਵਾਲ ਪੁੱਛਿਆ ਸੀ ਪਿੱਛੇ, ਕਹਿੰਦੇ ਨਹਿਰਾਂ ਖਾਲੀ ਪਈਆਂ ਨੇ। ਬਾਈ ਜੀ ਉਹਦੇ ਤੇ ਸਾਡੀ ਨਾ ਇੱਕ ਦਿਨ ਕਿਸੇ ਨਾਲ ਬਹਿਸ ਹੋਈ ਸੀ, ਉਹਨੇ ਸਾਨੂੰ ਜਵਾਬ ਦਿੱਤਾ, ਕਹਿੰਦੇ ਜੀ ਨਹਿਰਾਂ ਦਰਿਆ ਦਾ ਪਾਣੀ ਨਹੀਂ ਝੱਲ ਸਕਦੀਆਂ, ਡੈਮ ਦਾ ਪਾਣੀ ਨਹੀਂ ਝੱਲ ਸਕਦੀਆਂ, ਕਿ ਤਾਂ ਕਰਕੇ ਅਸੀਂ ਨਹਿਰਾਂ 'ਚ ਪਾਣੀ ਨਹੀਂ ਛੱਡਦੇ ਕਿ ਗੰਧ ਜੰਮ ਜਾਂਦੀ ਆ। ਪਰ ਮੈਂ ਇੱਥੇ ਇਹ ਬੇਨਤੀ ਕਰਨਾ ਚਾਹੁੰਦਾ, ਜਦੋਂ ਅਦਰ ਸਟੇਟ ਨੂੰ ਪਾਣੀ ਦਿੰਦੇ ਹੋ ਉਦੋਂ ਨਹਿਰਾਂ ਕਿਵੇਂ ਪਾਣੀ ਝੱਲਦੀਆਂ ਤੁਹਾਡੀਆਂ? ਹੁਣ ਤੁਸੀਂ ਵਾਧੂ ਪਾਣੀ ਕਹਿਤਾ ਕਿ ਜਦੋਂ ਪਾਣੀ ਆਉਂਦਾ ਉੱਪਰੋਂ ਹੜ੍ਹ ਆਉਂਦੇ ਨੇ, ਉਦੋਂ ਪਾਣੀ ਕਿਉਂ ਝੱਲਦੀਆਂ ਨੇ ਨਹਿਰਾਂ ਤੁਹਾਡੀਆਂ?
ਮਤਲਬ ਟਾਈਮ ਟੂ ਟਾਈਮ ਪਹਿਲਾਂ ਦੇ ਦਿਓ, ਪਹਿਲਾਂ ਕੱਢ ਦਿਓ ਪਾਣੀ ਆਪਣਾ।
ਉਹੀ ਤਾਂ ਮੁੱਦਾ ਨਾ ਜੀ। ਹੁਣ ਦੇਖੋ ਕਹਿ ਦਿੰਦੇ ਆ ਜੀ ਅਸੀਂ ਇੰਨੇ ਉਹ ਕੀ ਹੁੰਦੀ ਹੈ ਇਹਨਾਂ ਦੀ ਜੋ ਡੈਂਸਿਟੀ ਦੱਸਦੇ ਨੇ ਆਪਦੀ, ਇੰਨਾ ਪਾਣੀ ਛੱਡਿਆ। ਬਾਈ ਜੀ ਪਾਣੀ ਦੀ ਤਾਂ ਕੋਈ ਡੈਂਸਿਟੀ ਨਹੀਂ, ਕਹਿੰਦੇ ਕੁਛ ਨੇ ਛੱਡਦੇ ਕੁਛ ਨੇ। ਅਜਨਾਲੇ ਵਾਲੀ ਸਾਈਡ ਇਹਨਾਂ ਨੇ ਜਦੋਂ ਪਾਣੀ ਛੱਡਿਆ, ਜਿਹੜੇ ਪਿੰਡਾਂ 'ਚੋਂ ਪਾਣੀ ਸੁੱਕ ਚੁੱਕਿਆ ਸੀ ਉਹਨਾਂ ਦੇ ਵਿੱਚ ਢਾਈ ਢਾਈ ਤਿੰਨ ਤਿੰਨ ਫੁੱਟ ਪਾਣੀ ਆ।
ਉਹਨਾਂ 'ਚ ਕੱਲ ਆ ਗਿਆ ਵਾਪਸ।
ਮੈਂ ਖੁਦ ਉੱਥੇ ਸੇਵਾ ਕਰਕੇ ਆਇਆ, ਚਾਰ ਦਿਨਾਂ ਬਾਅਦ ਆਇਆ, ਦੁਬਾਰਾ ਪਾਣੀ ਆਇਆ ਜੀ ਉਹਨਾਂ 'ਚ।
ਦੁਬਾਰਾ ਪਾਣੀ ਆਇਆ, ਦੁਬਾਰਾ ਪਾਣੀ ਆਇਆ।
ਤੇ ਜਿਹੜੇ ਉਹ ਹਰ ਇੱਕ ਨੇ ਦੇਖਿਆ ਡੇਢ ਕਰੋੜ ਕੋਠੀ ਵਾਲਾ ਪਿੰਡ, ਉਹ ਪਿੰਡ ਦੇ ਵਿੱਚ ਬਾਈ ਜੀ ਉਹ ਇੰਨਾ ਕੁ ਜ਼ਿਆਦਾ ਬੁਰਾ ਹਾਲ ਆ, ਹਲੇ ਤੱਕ ਕੋਈ ਦੇਖਦੇ ਨਹੀਂ, ਉਹ 'ਚ ਦੁਬਾਰਾ ਫੇਰ ਪਾਣੀ ਵੜ ਗਿਆ।
ਇੱਕ ਨਾ ਬੜੀ ਅਨਫੋਰਚੂਨੇਟ ਗੱਲ ਹੈਗੀ ਆ ਕਿ ਜਦੋਂ ਇਹੋ ਜਿਹੀ ਸਿਚੁਏਸ਼ਨ ਹੁੰਦੀ ਉਦੋਂ ਤਾਂ ਅਸੀਂ ਸਾਰੇ ਜਾਣੇ, ਕਿਉਂਕਿ ਪੈਂਦੀ ਹੈ ਬਿਪਤਾ, ਬੋਲਣ ਲੱਗ ਜਾਂਦੇ ਆ, ਬਟ ਜਦੋਂ ਸਾਨੂੰ ਉਸ ਮੁੱਦੇ ਦੀ ਲੜਾਈ ਲੜਨੀ ਹੁੰਦੀ ਆ ਉਦੋਂ ਅਸੀਂ ਲੜਦੇ ਨਹੀਂਗੇ। ਹੁਣ ਪਾਣੀ ਦਾ ਮੁੱਦਾ ਆ ਆਪਣਾ, ਬੀਬੀਐਮ ਆ ਬੋਰਡ ਆ ਜਿਹੜਾ, ਉਹ ਗਲਤ ਤਰੀਕੇ ਨਾਲ ਸਾਡਾ ਜਿਹੜਾ ਪਾਣੀ ਆ ਉਹ ਕੌਣ ਆ?
ਮੇਅਰ ਮੇਅਰ
ਅੱਛਾ, ਹੁਣ ਅਨਕਨਸਟੀਟਿਊਸ਼ਨਲ ਆ ਇਹ ਜਿਹੜੇ ਸਾਡੇ ਦਰਿਆ ਨੇ, ਤਿੰਨੋਂ ਦਰਿਆ, ਠੀਕ ਆ, ਇਹ ਸਟੇਟ ਦੇ ਦਰਿਆ ਨੇ ਕਿਉਂਕਿ ਇਹ ਇੱਥੋਂ ਆਉਂਦੇ ਆ, ਪਾਕਿਸਤਾਨ 'ਚ ਖਤਮ ਹੋ ਜਾਂਦੇ ਨੇ, ਠੀਕ ਆ। ਪਰ ਇਹਨਾਂ ਨੂੰ ਸਾਡੇ ਥੋੜੇ ਜਿਹੇ ਅਫਸਰਾਂ ਦੀ ਨਲਾਇਕੀ ਨਾਲ ਪਤਾ ਸੈਟਰਡੇ ਦੇ ਪਏ ਨੇ।
ਇਹ ਪੱਥਰ ਕਿੰਨੀ ਦੇਰ ਦੇ ਆਏ ਹੋਏ ਆ? ਪੱਥਰ ਕਿੰਨੇ ਤੇ ਹੁਣ ਤੱਕ ਪਾਏ ਨਹੀਂ?
ਤੀਹ ਤਰੀਕ ਦੇ ਪਏ ਜੀ ਇਹ, ਤੀਹ ਤਰੀਕ ਦੇ ਪੱਥਰ ਪਏ ਆ।
ਇੱਕ ਮਿੰਟ ਗੱਲ ਹੀ ਕਰ ਲੈਂਦੇ, ਪੁੱਛ ਲੈਂਦੇ, ਗੱਲਬਾਤ ਕਰ ਲੈਂਦੇ ਆ। ਆ ਜਾ।
ਇਲਾਜ ਨਾਲੋਂ ਬਚਾਅ ਭਲੀ, ਤੋਂ ਉਸ ਬਚਾਅ ਦੇ ਵਾਸਤੇ ਇੱਕ ਜਿਹੜਾ ਉਸ ਤੋਂ ਥੋੜ੍ਹਾ ਜਿਹਾ ਪਿੱਛੇ ਕਹਿ ਸਕਦੇ ਆਪਾਂ ਇੱਕ ਬੰਨ੍ਹ ਪੂਰਾ ਤਿਆਰ ਕੀਤਾ ਜਾ ਰਿਹਾ। ਐਨ ਡੀ ਆਰ ਐਫ ਦੀਆਂ ਟੀਮਾਂ ਵੀ ਇੱਥੇ ਮੌਜੂਦ ਖੜੀਆਂ ਨੇ, ਜਿਨ੍ਹਾਂ ਵੱਲੋਂ ਸੈਂਡ ਬੈਗਸ ਲਗਾ ਕੇ, ਉਹਦੇ ਮੂਹਰੇ ਪੱਥਰ ਲਗਾ ਕੇ, ਬਕਾਇਦਾ ਉਹਦੇ ਉੱਤੇ ਜਿਹੜੀ ਇਹ ਰੇਤ ਹੈ ਸਾਰੀ ਭਰੀ ਜਾ ਰਹੀ ਹੈ ਔਰ ਉਹਦੇ ਮੂਹਰੇ ਜਾਲੀਆਂ ਲਾ ਕੇ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਔਰ ਆਸ ਕਰਦੇ ਹਾਂ ਕਿ ਵੀ ਅੱਗੋਂ ਤੋਂ ਮਤਲਬ ਜਿੱਥੇ ਤੱਕ ਤਾਂ ਇਹ ਬੰਨ੍ਹ ਖਾਰ ਪੈ ਗਈ ਹੈ, ਕਿਉਂਕਿ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਸੱਤਰ ਸੱਤਰ ਫੁੱਟ ਡੂੰਘਾ ਔਰ ਉਹ ਨੀਚੇ ਵਾਲੇ ਪਾਸੇ ਜ਼ਿਆਦਾ ਖਾਰ ਮਾਰ ਰਿਹਾ। ਸੋ ਹਜੇ ਤਾਂ ਫਿਲਹਾਲ ਉੱਪਰਲੇ ਬੰਨ੍ਹ ਤੋਂ ਇਹ ਤਕਰੀਬਨ ਚਾਰ ਤੋਂ ਪੰਜ ਫੁੱਟ ਡੂੰਘਾ ਹੈਗਾ ਔਰ ਜਿਸ ਤਰੀਕੇ ਦੇ ਨਾਲ ਟੀਮਸ ਲੱਗ ਕੇ, ਪ੍ਰਸ਼ਾਸਨ ਪੂਰਾ ਨਾਲ ਲੱਗ ਕੇ ਇੱਥੇ ਜਿਹੜੇ ਬਚਾਅ ਕਾਰਜ ਉਹ ਕਰ ਰਿਹਾ ਆ। ਮੇਰੇ ਵੀਰ ਵੱਖਰੇ ਵੱਖਰੇ ਪਿੰਡਾਂ ਤੋਂ ਆਪ ਮੁਹਾਰੇ ਚੱਲ ਕੇ ਆ ਰਹੇ ਨੇ, ਸ਼ਹਿਰਾਂ ਤੋਂ ਲੋਕ ਜਿੱਥੇ ਜਿਹਨੂੰ ਪਤਾ ਲੱਗ ਰਿਹਾ ਉਹ ਆਪ ਆ ਕੇ ਇੱਥੇ ਸੇਵਾ ਕਰ ਰਹੇ ਨੇ, ਬੋਰੀਆਂ ਭਰਵਾ ਰਹੇ ਨੇ, ਜਿਹੜੇ ਵੱਡੇ ਵੱਡੇ ਪੱਥਰ ਨੇ ਉਹ ਲਗਾ ਰਹੇ ਨੇ, ਟਰਾਲੀਆਂ ਦੇ ਵਿੱਚ ਭਰਤ ਭਰ ਕੇ ਲਿਆ ਰਹੇ ਨੇ। ਸੋ ਪੰਜਾਬ ਵਾਕਈ ਆਪਣੀ ਏਕਤਾ ਕਰਕੇ ਜਾਣਿਆ ਜਾਂਦਾ ਹੈ। ਪੰਜਾਬ ਤਾਂ ਪੂਰੇ ਵਿਸ਼ਵ ਦੇ ਵਿੱਚ ਕਿਤੇ ਵੀ ਕੋਈ ਦਿੱਕਤ ਆਈ ਹੋਵੇ ਉੱਥੇ ਪੰਜਾਬੀ ਇਕੱਠੇ ਹੋ ਕੇ ਚੱਲ ਜਾਂਦੇ ਨੇ।
ਮੈਡਮ, ਏਕਤਾ ਤਾਂ ਏਕਤਾ ਤਾਂ ਪਬਲਿਕ ਦਿਖਾ ਰਹੀ ਹੈ, ਮਗਰ ਸਰਕਾਰ ਵੱਲੋਂ ਜਿਹੜਾ ਰੂਪਨਗਰ ਤੋਂ ਪਾਣੀ ਸਿੱਧਾ ਸਤਲੁਜ 'ਚ ਛੱਡਿਆ ਜਾ ਰਿਹਾ, ਬਾਕੀ ਨਹਿਰਾਂ ਸੁੱਕੀਆਂ ਕਿਉਂ ਪਈਆਂ ਉੱਧਰੋਂ ਦੀ? ਦੁਰਾਏ ਨਹਿਰ ਸੁੱਕੀ ਪਈ ਆ, ਹੋਰ ਨਹਿਰਾਂ ਬੰਦ ਪਈਆਂ ਨੇ, ਉੱਥੇ ਸਰਕਾਰ ਏਕਤਾ ਕਿਉਂ ਨਹੀਂ ਦਿਖਾ ਰਹੀ ਆ?
ਇਹਦੇ ਜੀ ਜੀ ਇਹਦੇ ਇਹਦੇ ਹਰ ਤਰੀਕੇ ਦੇ ਨਾਲ ਇਹਨੂੰ ਪ੍ਰੋਪਰ ਵਾਚ ਆਊਟ ਕੀਤਾ ਜਾ ਰਿਹਾ ਔਰ ਜਿੱਧਰ ਨੂੰ ਵੀ ਪਾਣੀ ਡਾਇਵਰਟ ਹੋ ਸਕਦਾ ਉਹਨੂੰ ਨਾਲ ਦੀ ਨਾਲ ਕੀਤਾ ਜਾ ਰਿਹਾ।
ਮੈਡਮ, ਰੈਗੂਲਰ ਰੈਗੂਲਰ ਚਾਰ ਚਾਰ ਦਿਨ ਤੋਂ ਪਾਣੀ ਸਿੱਧਾ ਡਾਇਰੈਕਟ ਸਤਲੁਜ 'ਚ।
ਮੈਨੂੰ ਇੱਕ ਕੰਪਲੀਟ ਕਰ ਲੈਣ ਦਿਓ ਜਰਾ ਪਲੀਜ਼।
ਕੰਪਲੀਟ ਕਰਨ ਤੋਂ ਕੋਈ ਚੱਕਰ ਨਹੀਂ, ਸਵਾਲ ਦੁਬਾਰਾ।
ਤੇ ਦੁਬਾਰਾ ਜਿਹੜੀ ਰਾਤ ਜਦੋਂ ਭਾਖੜਾ ਡੈਮ ਓਵਰਫਲੋ ਹੋਇਆ ਉਸ ਤੋਂ ਬਾਅਦ ਸਵੇਰੇ ਵੀ ਡੀਸੀ ਸਾਹਿਬ ਦੀ ਗੱਲ ਹੋਈ ਹੈ ਬਕਾਇਦਾ, ਉਹ ਤੋਂ ਬਾਅਦ ਜਿਹੜਾ ਹੈ ਪਾਣੀ ਰੋਕ ਦਿੱਤਾ ਗਿਆ ਹੈ, ਜਿਹਦੇ ਨਾਲ ਕਿ ਕੰਡੀਸ਼ਨਸ ਕਾਫੀ ਕੰਟਰੋਲ 'ਚ ਨੇ। ਔਰ ਜਿੱਥੇ ਵੀ ਜ਼ਰੂਰਤ ਹੋਊਗੀ ਪਾਣੀ ਰੋਕਣ ਦੀ ਜਾਂ ਕਰਨ ਦੀ, ਉੱਥੇ ਲਗਾਤਾਰ ਪ੍ਰਸ਼ਾਸਨ ਇੱਕ ਇੱਕ ਮਿੰਟ ਦੀ ਪੈਰਵਾਈ ਕਰ ਰਿਹਾ। ਸਾਰੀ ਰਾਤ ਡੀਸੀ ਸਾਹਿਬ, ਸੀਪੀ ਸਾਹਿਬ ਆਪ ਵੀ ਉੱਥੇ ਮੌਜੂਦ ਸੀ, ਹੁਣ ਵੀ ਉਹ ਮਿਲ ਕੇ ਅੱਜ ਨਿਕਲੇ ਨੇ। ਸੋ ਪ੍ਰਸ਼ਾਸਨ ਪ੍ਰਸ਼ਾਸਨ ਲਗਾਤਾਰ ਨਾਲ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਆਪ ਗਰਾਊਂਡ ਜ਼ੀਰੋ ਤੇ ਉੱਤਰ ਕੇ, ਜਿੰਨੇ ਵੀ ਐਮਐਲਏ ਮੰਤਰੀ ਸਾਹਿਬਾਨ ਨੇ ਆਪ ਗਰਾਊਂਡ ਜ਼ੀਰੋ ਤੇ ਉੱਤਰ ਕੇ ਸਰਵੇ ਕਰ ਰਹੇ, ਨਾ ਕਿ ਜਹਾਜ਼ਾਂ ਦੇ ਵਿੱਚ ਉੱਤੇ ਘੁੰਮ ਕੇ।
ਪਿੰਡ ਵਾਲੇ ਕਹਿੰਦੇ ਪਿੰਡ ਵਾਲੇ ਕਹਿੰਦੇ ਪਿਛਲੇ ਹਫਤੇ ਦੇ ਆ ਪੱਥਰ ਆਏ ਪਏ ਆ, ਇਹ ਲਾਏ ਕਿਉਂ ਨਹੀਂ ਹੈਗੇ ਫਿਰ ਪਿਛਲੇ ਹਫਤੇ? ਤੁਸੀਂ ਕਹਿ ਰਹੇ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੇ ਆ।
ਦੇਖੋ ਜੀ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਵੀ ਇਹ ਜਿੱਥੇ ਵੀ ਰਿਕੁਆਇਰਡ ਹੈਗਾ, ਹੁਣ ਤੁਸੀਂ ਪਰਲੇ ਪਾਸੇ ਜਾ ਕੇ ਦੇਖਿਆ, ਇਸ ਤੋਂ ਅੱਗੇ ਵਾਲਾ ਉੱਥੇ ਬਿਲਕੁਲ ਦਿੱਕਤ ਨਹੀਂ ਆਈ ਜਿੱਥੇ ਅਖੰਡ ਸਾਹਿਬ ਦਾ ਪਾਠ ਰੱਖਿਆ ਹੋਇਆ, ਸੋ ਉਹਦੀ ਪ੍ਰੀਕਾਸ਼ਨ ਲਿੱਤੀ ਗਈ ਆ। ਉੱਥੇ ਜ਼ਰੂਰਤ ਨਹੀਂ ਪਈ ਤਾਂ ਉਹ ਜਿਹੜੀ ਚੀਜ਼ ਜਿੱਥੇ ਸਮੱਗਰੀ ਦੀ ਜ਼ਰੂਰਤ ਆ ਉਹਨੂੰ ਉੱਥੇ ਮੂਵ ਔਨ ਕਰਕੇ ਉਹਨੂੰ ਲਗਾਇਆ ਗਿਆ। ਜੇ ਲੱਗ ਰਿਹਾ ਸੀ ਵੀ ਕੋਈ ਦਿੱਕਤ ਹੈਗੀ ਤਾਂ ਹੀ ਇੱਥੇ ਪ੍ਰੀ ਪਲਾਨ ਕਰਕੇ ਪਹਿਲਾਂ ਤੋਂ ਸਮਾਨ ਰੱਖਿਆ ਗਿਆ ਹੈ।
ਹਫਤੇ ਪਹਿਲਾਂ ਅਸੀਂ ਵੀ ਖਬਰ ਕਰਕੇ ਗਏ ਆ, ਉਦੋਂ ਵੀ ਕਿਹਾ ਜਾ ਰਿਹਾ ਸੀ ਵੀ ਬੰਨ ਤੱਕ ਪਾਣੀ ਆ ਸਕਦਾ। ਉਹ ਬਾਰ-ਬਾਰ ਪਿੰਡ ਵਾਲੇ ਕਹਿ ਰਹੇ ਸੀ ਵੀ ਸਾਡੀ ਮਦਦ ਕਰ ਦਿਓ, ਸਾਡਾ ਕੁਝ ਹੱਲ ਕਰ ਦਿਓ।
ਜੀ ਜੀ ਕੱਲ ਜੀ ਜੀ
ਉਹ ਬਾਰ-ਬਾਰ ਗੱਲ ਕਰ ਰਹੇ ਸੀਗੇ। ਕੱਲ ਤੁਸੀਂ, ਮੈਂ ਕਹਿੰਦਾ ਬਹੁਤ ਵਧੀਆ ਕੰਮ ਕੀਤਾ, ਪਰ ਇਹ ਕੰਮ ਹਫਤੇ ਪਹਿਲਾਂ ਵੀ ਤਾਂ ਹੋ ਸਕਦੇ ਸੀ।
ਜੀ ਜੀ ਮੈਂ ਦੱਸ ਦਿੰਦੀ ਹਾਂ ਤੁਹਾਨੂੰ, ਤਿੰਨ ਹਜ਼ਾਰ ਦੇ ਕਰੀਬ ਜਿਹੜੇ ਸੈਂਡ ਬੈਗਸ ਨੇ ਉਹ ਲਗਾਏ ਗਏ, ਪਰ ਉਹ ਤਿੰਨ ਹਜ਼ਾਰ ਦੇ ਵਿੱਚੋਂ ਮੈਨੂੰ ਲੱਗਦਾ ਸੌ ਕੇ ਦੋ ਸੌ ਬੜੀ ਮੁਸ਼ਕਿਲ ਬਚੇ ਉਹਨਾਂ, ਬਾਕੀ ਕੀ ਹੈ ਸਾਰੇ ਨਾਲ ਦੀ ਨਾਲ ਪਾਣੀ ਦੇ ਵਿੱਚ ਬਣ ਕੇ ਬਹਿ ਕੇ ਚਲੇ ਗਏ ਨੇ। ਹੁਣ ਪਹਾੜਾਂ ਦੇ ਵਿੱਚ ਜੇ ਮੌਸਮ ਬਦਲਦਾ ਹੈ, ਉੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਉੱਥੇ ਜਿਹੜੀਆਂ ਨਦੀਆਂ ਵਿਸ਼ਾਲ ਰੂਪ ਧਾਰ ਕੇ ਉਹ ਸਾਰਾ ਪਹਾੜੀ ਪਾਣੀ ਕੀ ਹੈ ਇਹਨਾਂ ਦੇ ਥਰੂ ਇੱਥੇ ਆ ਰਿਹਾ। ਸੋ ਕਦੇ ਵੀ ਜੱਜ ਨਹੀਂ ਕੀਤਾ ਜਾ ਸਕਦਾ। ਹੁਣ ਅੱਜ ਅਸੀਂ ਜੱਜ ਕਰ ਸਕਦੇ ਸੀ ਵੀ ਐਡੀ ਤੇਜ਼ ਧੁੱਪ ਨਿਕਲ ਆਊਗੀ? ਅਸੀਂ ਜੱਜ ਕਰ ਸਕਦੇ ਸੀ ਵੀ ਦੋ ਦਿਨ ਪਹਿਲਾਂ ਇੰਨੀ ਕੁ ਬਰਸਾਤ ਹੋਈ ਵੀ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਜਿਹੜਾ ਬੁੱਢਾ ਦਰਿਆ ਹੈ ਬਿਲਕੁਲ ਆਪਣੇ ਕਿਨਾਰਿਆਂ ਤੇ up till the brim fill ਹੋ ਗਿਆ ਸੀ। ਉਹੀ ਕੁਦਰਤ ਦਾ ਕਰਿਸ਼ਮਾ ਕਿ ਸ਼ਾਮ ਤੱਕ, ਸ਼ਾਮ ਹੁੰਦੇ ਤੱਕ ਉਹ ਤਿੰਨ ਤਿੰਨ ਫੁੱਟ ਆਪੇ ਹੀ ਥੱਲੇ ਹੋ ਗਿਆ ਸੀ।
ਪਰ ਇਹ ਤਾਂ ਜੱਜਮੈਂਟ ਹੋ ਸਕਦੀ ਨਾ।
ਸੋ ਸਾਡਾ ਸਾਡਾ ਕੰਮ ਹੈ ਕਾਰਜ ਕਰਨਾ, ਉਹਨੂੰ ਭਾਫਣਾ, ਉਹਦੇ ਅਕੋਰਡਿੰਗ ਤਿਆਰੀ ਕਰਨੀ, ਉਹਦੇ ਵਿੱਚ ਲਗਾਤਾਰ ਲੱਗੇ ਹੋਏ ਆ ਔਰ ਦਿਨ ਰਾਤ ਲੱਗੇ ਰਵਾਂਗੇ।
ਇੱਕ ਆਹ ਤਾਂ ਜੱਜਮੈਂਟ ਹੋ ਸਕਦੀ ਸੀ ਨਾ ਵੀ ਪਾਣੀ ਹੜ੍ਹ ਜਿਹੜੇ ਆ ਉਹ ਪਹਾੜਾਂ ਦੇ ਵਿੱਚ ਮਹੀਨੇ ਪਹਿਲਾਂ ਤੋਂ ਜਿਹੜੇ ਆ ਸਭ ਕੁਝ ਹੋ ਰਹੀ ਹੈ, ਲੈਂਡ ਸਲਾਈਡਿੰਗ ਵੀ ਹੋ ਰਹੀ ਹੈ, ਕਲਾਊਡ ਬਰਸਟ ਵੀ ਹੋ ਰਹੀ ਹੈ, ਮਹੀਨੇ ਪਹਿਲਾਂ ਪਾਣੀ ਛੱਡਿਆ ਤਾਂ ਜਾ ਸਕਦਾ ਸੀ ਨਾ ਪ੍ਰੋਪਰਲੀ। ਆਪਾਂ ਅੱਜ ਬੀਐਮਬੀ ਦੇ ਜਿਹੜੇ ਪੂਰੀ ਤਰੀਕੇ ਨਾਲ ਡਿਟੇਲਸ ਦੇਖਦੇ ਆ, ਆਨਲਾਈਨ ਆਂਦੀਆਂ ਵੀ ਨਹੀਂ। ਤੁਸੀਂ ਵੀ ਤਾਂ ਇਹ ਗੱਲ ਕਹਿ ਸਕਦੇ ਸੀ ਵੀ ਆਨਲਾਈਨ ਡਿਟੇਲਸ ਦਿੱਤੀਆਂ ਜਾਣ।
ਬਿਲਕੁਲ ਬਿਲਕੁਲ, ਅਗਰ ਕੁਝ ਵੀ ਇਸ ਤਰ੍ਹਾਂ ਦਾ ਹੈਗਾ, ਉਹ ਡੈਫੀਨੇਟਲੀ ਗੱਲ ਕਰਕੇ ਉਹਨੂੰ ਆਨਲਾਈਨ ਜਾਂ ਜੋ ਵੀ ਹੈਗਾ ਆ, ਉਹਨੂੰ ਆਪਾਂ ਡੈਫੀਨੇਟਲੀ ਪੂਰਾ ਕਰਾਂਗੇ।
ਡਰੇਨਸ ਦੀਆਂ ਸਫਾਈਆਂ ਵੀ ਨਹੀਂ ਹੋਈਆਂ।
ਡਰੇਨ ਦੀਆਂ ਪੂਰੀਆਂ ਸਫਾਈਆਂ ਹੋਈਆਂ, ਇੱਕ ਇੱਕ ਵਾਰਡ ਚੋਂ ਇੱਕ ਇੱਕ ਕਾਉਂਸਲਰ ਦੀ ਐਨਓਸੀਜ਼ ਤੱਕ ਸਾਡੇ ਕੋਲ ਪਈਆਂ ਨੇ ਵੀ ਜਿੱਥੇ ਕਲੀਨਿੰਗ ਹੋਈ ਹੈ। ਬਟ ਜਦੋਂ ਕੁਝ ਓਵਰਫਲੋ ਹੋ ਜਾਂਦਾ ਹੈ ਜਾਂ ਬਾਰਿਸ਼ ਜਿਹੜੀ ਹੈ ਇੰਨੀ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹਦੇ 'ਚ ਕਿਤੇ ਨਾ ਕਿਤੇ ਕਰਕੇ ਬਚਾਅ ਕਰਨਾ ਪੈਂਦਾ ਹੈ।